ਹਾਂਜੀ, ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪਿਆਰ ਭਰੀ ਬੇਨਤੀ ਹੈ ਜੀ, ਆਪ ਸਾਰਿਆਂ ਨੂੰ ਮੈਂ ਦੱਸਣਾ ਚਾਹਾਂਗੀ ਕਿ ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਮਨਾਉਂਦਿਆਂ ਹੋਇਆਂ ਗੁਰਦੁਆਰਾ ਸਾਹਿਬ ਵਿਖੇ ਬਾਈ ਤਰੀਕ ਤੋਂ, ਕੱਲ੍ਹ ਤੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠਾਂ ਦੀ ਲੜੀ ਸ਼ੁਰੂ ਹੋ ਚੁੱਕੀ ਹੈ। ਸੋ ਮੈਂ ਉੱਥੇ ਵੀ ਜਾਇਆ ਕਰਨਾ ਹੈ। ਚਾਰ ਤੋਂ ਛੇ ਵਜੇ ਤੱਕ ਪਾਠ ਹੋਇਆ ਕਰਨੇ ਹਨ, ਸਮਾਪਤੀ ਛੇ ਵਜੇ ਹੋਇਆ ਕਰੇਗੀ। ਸੋ ਮੈਂ ਜਿਹੜੀ ਵੀ ਵੀਡੀਓ ਪਾਵਾਂ ਅਗਰ, ਤੇ ਆਪ ਸਾਰੇ ਹੀ ਉਸ ਵੀਡੀਓ ਨੂੰ ਦੇਖਿਓ ਜ਼ਰੂਰ। ਸੁਖਮਨੀ ਸਾਹਿਬ ਜੀ ਦੇ ਪਾਠ ਦੀ ਵੀ ਪਾਇਆ ਕਰਾਂਗੀ। ਗੁਰਦੁਆਰਾ ਸਾਹਿਬ ਵਿੱਚ ਸਾਰੀਆਂ ਜਿਹੜੀਆਂ ਸਾਡੀਆਂ ਬੀਬੀਆਂ ਹਨ ਸੁਖਮਨੀ ਸੁਸਾਇਟੀ ਦੀਆਂ, ਗਰੁੱਪ ਫੋਟੋ ਵੀ ਪਾਵਾਂਗੀ, ਉਹ ਵੀ ਫੋਟੋ ਉੱਥੇ ਅਸੀਂ ਲਵਾਂਗੇ। ਸੋ ਮੇਰੇ ਕੋਲੋਂ ਅਗਰ ਵੀਡੀਓ ਨਾ ਬਣੇ ਬਾਈ ਚਾਂਸ ਵੀਡੀਓ, ਕਿਉਂਕਿ ਜਿਹੜੀ ਦਿਲ ਦੇ ਜਜ਼ਬਾਤ, ਦਿਲ ਦੀਆਂ ਗੱਲਾਂ, ਇਹ ਦਿਲ ਦੇ ਜਜ਼ਬਾਤ ਅਤੇ ਦਿਲ ਦੀਆਂ ਗੱਲਾਂ ਕਹਿੰਦੇ ਹਨ ਕਿ ਬੜੇ ਹੀ ਹੌਸਲੇ ਦੇ ਨਾਲ ਦੱਸੀ ਜਾਂਦੀ ਹੈ। ਬੜਾ ਵੱਡਾ ਹੌਸਲਾ ਹੋਵੇ, ਬੜਾ ਵੱਡਾ ਦਿਲ ਹੋਵੇ, ਇਹ ਫੇਰ ਹੀ ਵੀਡੀਓ ਦੇ ਇਹ ਵੀਡੀਓ ਬਣਾਉਣ ਦਾ ਮੈਨੂੰ ਕੋਈ ਇੰਨਾ ਨਹੀਂ ਸੀ ਕਿ ਮੈਂ ਦਿਲ ਦੇ ਜਜ਼ਬਾਤ ਅਤੇ ਦਿਲ ਦੀਆਂ ਗੱਲਾਂ ਦੱਸਾਂ ਸਾਰਿਆਂ ਨੂੰ, ਕਿਉਂਕਿ ਦਿਲ ਦੇ ਦਰਦ ਜਿਹੜੇ ਹਨ, ਜੇ ਲੱਗ ਜ਼ਿਆਦਾ ਦੱਸੇ ਜਾਣ ਸਾਰਿਆਂ ਨੂੰ ਤੇ ਕਈ ਮਜ਼ਾਕ ਵੀ ਬਣਾ ਦਿੰਦੇ ਹਨ। ਅਤੇ ਲੇਕਿਨ ਅਗਰ ਕਹਿੰਦੇ ਹਨ ਕਿ ਜੇ ਕੋਈ ਅਲਰਟ ਹੋ ਜਾਂਦਾ ਹੈ ਕਿਸੇ ਦੀ ਜ਼ਿੰਦਗੀ ਨੂੰ ਵੇਖ ਕੇ, ਸੁਣ ਕੇ, ਕਿਸੇ ਦੇ ਨਾਲ ਕੀ ਵਾਪਰੀ, ਕਿੱਦਾਂ ਹੋਈ, ਅਗਰ ਉਹਨੂੰ ਵੇਖ ਕੇ ਕਿਸੇ ਨੂੰ ਥੋੜ੍ਹੀ ਜਿੰਨੀ ਵੀ ਸੋਝੀ, ਅਗਰ ਸਮੱਤ ਸਿਆਣਪ ਆ ਜਾਂਦੀ ਹੈ, ਤਾਂ ਉਹਦੇ ਵਿੱਚ ਭਲਾ ਹੀ ਭਲਾ ਹੈ ਸਾਰਿਆਂ ਦਾ। ਧੋਖਾ ਕਿਸੇ ਦੇ ਨਾਲ ਵੀ ਨਹੀਂ ਹੋਣਾ ਚਾਹੀਦਾ। ਇਹ ਧੋਖੇ ਜਿਹੜੇ ਹਨ, ਦੇਣੇ ਲੈਣੇ ਇੱਥੇ ਹੀ ਹੁੰਦੇ ਹਨ। ਬੱਚਿਆਂ ਦਾ ਕੀ ਹੈ? ਬੱਚੇ ਤੇ ਪਰਮਾਤਮਾ ਨੇ ਪਾਲ ਹੀ ਦੇਣੇ ਹਨ, ਰਿਜ਼ਕ ਤੇ ਉਹ ਹੀ ਦਿੰਦਾ ਹੈ। ਉਹਦੇ ਫਾਦਰ ਸਾਹਿਬ ਕਹਿੰਦੇ ਹੁੰਦੇ ਸਨ, ਊੜੇ ਊੜ ਆਵੇ ਸੈ ਕੋਸਾ, ਤਿਸ ਪਾਛੇ ਬਚੜੇ ਛਰਿਆ, ਤੈਨੂੰ ਕਵਣ ਖੁਲਾਵੇ ਕਵਣ ਚੁਗਾਵੇ, ਮਨ ਮੇ ਸਿਮਰਨ ਕਰਿਆ। ਮਨ ਵਿੱਚ ਸਿਮਰਨ ਕਰੋ, ਪਰਮਾਤਮਾ ਰਿਜ਼ਕ ਪਹੁੰਚਾਉਂਦਾ ਹੀ ਪਹੁੰਚਾਉਂਦਾ ਹੈ ਹਰ ਹਾਲਤ ਵਿੱਚ। ਬਾਕੀ ਗਰੀਬੀ ਤੇ ਅਮੀਰੀ ਪਰਛਾਵੇਂ ਹਨ, ਇਹ ਧੁੱਪ ਛਾਂ ਹੈ। ਸੋ ਗੁਰਦੁਆਰਾ ਸਾਹਿਬ ਚਾਰ ਵਜੇ ਜਾਣਾ ਹੁੰਦਾ ਹੈ। ਉਹਦੇ ਬਾਅਦ ਪਹਿਲੇ ਸਭ ਤੋਂ ਪਹਿਲੇ ਘਰ ਦੇ ਕੰਮ ਕੁੰਮ ਕਰਕੇ ਫਿਰ ਗੁਰਦੁਆਰਾ ਸਾਹਿਬ ਚਾਰ ਵਜੇ ਜਾਣਾ, ਛੇ ਵਜੇ ਆਉਣਾ, ਫਿਰ ਰਾਤ ਦੀ ਰੋਟੀ ਵੱਲ ਹੋ ਜਾਣਾ। ਇਸ ਕਰਕੇ ਦੇਖਾਂਗੀ ਮੈਂ ਸਵੇਰੇ ਸਵੇਰੇ ਅਗਰ ਵੀਡੀਓ ਬਣ ਚੁੱਕੀ ਜਾਂ ਰਾਤ ਨੂੰ ਵੀਡੀਓ ਸ਼ੂਟ ਕਰਿਆ ਕਰਾਂਗੀ। ਆਪ ਸਾਰਿਆਂ ਨੂੰ ਪਸੰਦ ਆਵੇ ਤੇ ਅੱਗੇ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਸਪੋਰਟ ਵੀ ਕਰਿਓ। ਸੋ ਆਪ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।